ਬਾਈ ਲੱਬਾ ਕਹਿੰਦਾ ਆਪਣੇ ਕੋਲ ਤਾਂ ਇਹ 20 ਲੀਟਰ ਦੇ ਉਧਰ ਤੇ ਆਏ ਹੁੰਦਾ ਵੀ ਯਾਰ ਜਿਨੇ ਕਰੇ ਬੱਕਰੀ ਨਹੀਂ ਕਰੇ ਰੱਖੀ ਹੁੰਦੀ ਉਹ ਵੀ ਕਹੀ ਜਾਂਦਾ ਇਹ 70000 ਦੀ ਇਹ ਲੱਖ ਦੀ ਹੈ ਨਾ ਜਿੱਦਾਂ ਜੀ ਲਾਗੀ ਨਾ ਜੀ ਉੱਤੇ ਤਾਂ ਇਹ ਲੈ ਵੀ ਦਿਸੂ ਗੱਲਾ ਇਹ ਨਹੀਂ ਦਿੰਦੀ ਕੋ ਮਾਲਕ ਤਾਂ ਵੀਰੇ 21 ਕਿਲੋ ਕਹਿੰਦਾ ਦੂਜੇ ਸੂਏ ਜੀ ਦਾ ਅੱਛਾ ਨੰਬਰ ਨੋਟ ਕਰ ਲਓ ਮਿੱਤਰੋ ਜਿੱਥੋਂ ਆਈ ਹੋਈ ਹੈ ਇਹ ਮੱਝ ਤੇਰੇ ਕੋਲੇ ਆਪਣੀ ਹਜੇ ਤੱਕ ਇੱਕ ਮੈਂ ਗਲਤ ਨਿਕਲੀ ਹੈ ਜੀ ਜਿੰਨੀਆਂ ਮਈਆਂ ਆਪਾਂ ਵੇਚੀਆਂ ਨੇ ਹਾਂਜੀ ਐਸੀ ਕੱਲ ਦੋਸਤੋ ਬਬਸ ਬਾਤ ਕਰਦਾ ਮਿੱਤਰੋ ਤੇ ਅੱਜ ਨਾ ਆਪਾਂ ਬਾਈ ਲੱਬੇ ਕੋਲੇ ਪਹੁੰਚੇ ਹੋਏ ਹਾਂਗੇ ਬਾਈ ਲੱਬੇ ਕੋਲੇ ਨਾ ਮਿੱਤਰੋ ਸੋਨੂੰ ਆ ਮੈਂ ਆ ਝੋਟੀ ਦੀ ਜਾਣਕਾਰੀ ਲੈ ਕੇ ਦੇ ਦੂੰਗਾ ਮਿੱਤਰੋ ਸੂਈ ਸਵਾਈ ਆ ਤੇ ਮਗਰ ਇਹਦੇ ਕੱਟਾ ਤੇ ਨਾ ਆਪਾਂ ਨਾ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਬਾਈ ਦੇ ਜਿਹੜੇ ਦੂਜੇ ਪਸ਼ੂ ਰੱਖੇ ਹੋਏ ਆ ਘਰੇ ਆਪਾਂ ਉਹ ਵੀ ਦਿਖਾ ਦਗੇ ਇਧਰਲੇ ਪਾਸੇ ਜਿਹੜੇ ਆ ਗਏ ਨਾ ਮਿੱਤਰੋ ਬਾਈ ਦੇ ਪਸ਼ੂ ਜਿਹੜੇ ਹੈਗੇ ਘਰੇ ਰੱਖੇ ਹੋਏ ਆ ਗਏ ਤੇ ਇਧਰਲੇ ਪਾਸੇ ਤਾਂ ਹੈਗੀਆਂ ਘਰ ਦੀਆਂ ਮੱਝਾਂ ਝੋਟੀਆਂ ਤੇ ਇਧਰਲੇ ਪਾਸੇ ਇੱਕ ਮੈਨੂੰ ਆਏ ਲੱਗਦਾ ਹੋਰ ਲਈ ਖੜਾ ਮਿੱਤਰੋ ਮੇਲਾ ਆ ਗਿਆ ਮੈਨੂੰ ਆਏ ਲੱਗਦਾ ਕੋਈ ਮੇਲੇ ਵਾਲਾ ਸੱਪ ਨਾ ਹੋਵੇ ਤੇ ਆ ਵੀ ਮੈਨੂੰ ਐ ਲੱਗਦਾ ਵੀ ਹੁਣ ਹੀ ਲੈ ਕੇ ਆਇਆ ਬਾਈ ਜਿਹੜੀ ਤੇ ਕੰਬਲ ਦਿੱਤਾ ਨਾ ਮਿੱਤਰੋ ਤੇ ਨਾਲ ਜੇ ਗੱਲ ਕਰ ਲਗੇ ਨਾ ਇਧਰ ਦੇ ਪਾਸੇ ਮੈਂ ਨੇੜੇ ਜਿਹਾ ਹੋ ਕੇ ਤੁਹਾਨੂੰ ਨਿਗਾਹ ਮਰਵਾਦਾ ਪਸ਼ੂਆਂ ਦੇ ਉੱਤੇ ਲੈ ਯਾਰ ਨਾ ਜਦੋਂ ਆ ਵੀ ਆਉਣੇ ਆ ਤੇ ਇਹ ਕੱਚੇ ਰੇਤੇ ਦੇ ਉੱਤੇ ਐ ਬੈਠੀਆਂ ਹੁੰਦੀਆਂ ਰਾਮ ਨਾਲ ਹੁਣ ਤਾਂ ਸੋਖ ਨਾਲ ਠੰਡ ਆ ਗਈ ਹੈ ਨਾ ਤੇ ਧੁੱਪੇ ਵੀ ਜਿਹੜਾ ਹੈਗਾ ਨਾ ਫੁੱਲ ਨਜ਼ਾਰਾ ਹੀ ਆ ਪਸ਼ੂਆਂ ਨੂੰ ਬਾਕੀ ਆ ਜੋ ਆਪਾਂ ਕਰਵਾਈਏ ਗੱਲਬਾਤ ਤੇ ਲੱਗੇ ਆਪਾਂ ਉਸ ਝੋਟੀ ਦੀ ਜਾਣਕਾਰੀ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਰਮਨ ਹੋਠੀ ਜੀ ਚੜਦੀ ਕਲਾ ਬਾਈ ਚੜਦੀ ਕਲਾ ਲ ਕਿਰਪਾਈ ਮਹਾਰਾਜ ਦੀ ਬਸ ਤੇ ਲੱਭੇ ਜਿਵੇਂ ਆਪਾਂ ਗੱਲ ਕਰ ਲੀਏ ਪਿੰਡ ਦੀ ਪਿੰਡ ਆਪਣਾ ਪਿੰਡ ਆਪਣਾ ਕੋਟਲੀ ਖੁਰਦਜੀ ਜ਼ਿਲ੍ਹਾ ਬਠਿੰਡਾ ਨੇੜੇ ਆਪਾਂ ਨੂੰ ਮੋੜ ਮੰਡੀ ਰਹਿ ਜਾਂਦੀ ਅੱਛਾ ਲੱਭੇ ਜਿਵੇਂ ਆਪਾਂ ਹਰ ਵਾਰ ਦੀ ਤਰ੍ਹਾਂ ਨਾ ਪਸ਼ੂ ਲੈ ਕੇ ਆਉਣੇ ਹੁੰਦੇ ਜਿਵੇਂ ਇੱਕ ਦੋ ਹਾਂਜੀ ਤੇ ਜਿਹੜੇ ਕੋਲੇ ਆ ਵੀ ਆ ਗਈ ਇੱਕ ਹਾਂਜੀ ਵੀ ਆ ਗਈ ਤੇ ਜਿਹੜੀ ਇੱਕ ਮੈਂ ਹੋਰ ਮਤਲਬ ਕੰਬਲ ਲਈ ਖੜੀ ਆ ਜਿਹੜੀ ਉੱਤੇ ਦਿੱਤਾ ਜਿਹੜੀ ਮੱਝ ਤੇ ਉਹ ਕਿਵੇਂ ਆ ਉਹ ਵੀ ਆਪਣੀ ਖਰੀਦ ਕਰੀ ਹੋਈ ਝੋਟੀ ਦਾ ਅੱਛਾ ਪਰ ਉਹ ਆਪਾਂ ਮੇਲੇ ਪਾਉਣੀ ਹੈ ਜੀ ਹੁਣ ਦੇਖੋ ਮੇਲੇ ਵਾਸਤੇ ਹਾਂਜੀ ਠੀਕ ਆ ਉਹ ਕੱਲ ਨੂੰ ਜਾਣੀ ਐ ਕੋਟੜੇ ਜੀ ਆਪਣੀ ਠੀਕ ਆ ਹਾਂਜੀ ਤੇ ਹੁਣ ਇਹਦੀ ਜਾਣਕਾਰੀ ਦੇ ਇਹ ਆਪਾਂ ਦੇਣੀ ਆ ਹੁਣ ਹਾਂਜੀ ਇਹ ਦੇ ਇਹਦਾ ਸੂਆ ਦੱਸ ਪਹਿਲਾਂ ਇਹਦਾ ਸੂਆ ਤੀਜਾ ਜੀ ਤੀਜਾ ਸੂਆ ਕਿੰਨੇ ਦਿਨ ਹੋ ਗਏ ਸੂਈ ਨੂੰ ਸੂਈ ਨੂੰ ਨੂੰ ਅੱਜ 12 ਦਿਨ ਹੋ ਗਏ ਜੀ 12 ਦਿਨਾਂ ਦੇ ਵਿੱਚ ਕਿੰਨਾ ਦੁੱਧ ਤਿਆਰ ਕਰ ਗਈ ਦੁੱਧ 15 16 ਲੀਟਰ ਤਿਆਰ ਆਈ 15 ਕਹਿ ਕੇ ਦੇ ਦਾਂਗੇ ਜੀ ਆਪਾਂ ਹੁਣ 15 16 ਲੀਟਰ ਜਮਾ ਹਾਂਜੀ ਡੱਬੇ ਮਾਰ ਲੈ ਕੋਈ ਡੱਬੇ ਮਾਰ ਲੈ ਕੋਈ ਜੀ ਚਾਰ ਟਾਈਮ ਚਾਰ ਟਾਈਮ ਮਾਰ ਲੈ ਪੰਜ ਟਾਈਮ ਮਾਰ ਲਈ ਚਾਹੀਏ ਹਲਾ ਤਸੱਲੀ ਕਰਨੀ ਹੋਣੀ ਚਾਹੀਦੀ ਹੈ ਅਗਲੇ ਤੇ ਮਗਰ ਬੱਚਾ ਇਹਦੇ ਕੀ ਹੈ ਬੱਚਾ ਕੱਟਾ ਆ ਗਿਆ ਹੀ ਮਗਰ ਇੱਥੋਂ ਆਈ ਆ ਮਾਜ ਇਹ ਇਹ ਸਰਸ ਏਰੀਏ ਤੋਂ ਆਈ ਜੀ ਸਰਸ ਏਰੀਏ ਤੋਂ ਹਾਂਜੀ ਅੱਛਾ ਉਧਰ ਕੀ ਰਿਕਾਰ ਕੋਈ ਮਤਲਬ ਪਿਛਲਾ ਕੋਈ ਉਹ ਮਾਲਕ ਦਾ ਵੀਰੇ 21 ਕਿਲੋ ਕਹਿੰਦਾ ਦੂਜੇ ਸੂਏ ਜੀ ਦਾ ਅੱਛਾ ਆਪਾਂ ਨੂੰ ਉਹਨਾਂ ਨੇ ਇਹ ਗੱਲ ਕਹੀ ਆ ਕਹਿੰਦੇ ਵੀ 20 ਤੋਂ ਘੱਟ ਕੀ ਤਾਂ ਆਪਣੀ ਇਸ ਮੇਰੀ ਆ ਮੈਂ ਇਹ ਠੀਕ ਹੈ ਆਪਾਂ ਨੰਬਰ ਵੀ ਦੇ ਦੇਂਗੇ ਯੂ ਦਾ ਬੰਦੇ ਦਾ ਅੱਛਾ ਜਿਹੜਾ ਕੋਈ ਭਰਾ ਚਾਹੂਗਾ ਹਾਂ ਆਪਾਂ ਉਹਨੂੰ ਨੰਬਰ ਸਿੱਧਾ ਦੇ ਦੇਾਂਗੇ ਵੀ ਆਦੀ ਗੱਲਬਾਤ ਕਰ ਸਕਦੇ ਈ ਉਹਦੇ ਨਾਲ ਅੱਛਾ ਜਿੱਥੋਂ ਆਈ ਹੈ ਹ ਜਿਹੜੇ ਕਰ ਰਹੇ ਹੋਗਾ ਜੀ ਇਹ ਉਹਦੇ ਘਰ ਦੀ ਗੱਟੀ ਪਾਲੀ ਹੋਈ ਸੀ ਅੱਛਾ ਤੇ ਇਹਨੇ ਮੇਰੇ ਕੋਲੇ ਹਜੇ ਜੀ ਨਹੀਂ ਉਹਨਾਂ ਤਾਂ ਰਹੀ ਜਿੰਨਾ ਵੀ ਬੰਨ ਕੇ ਚੱਲੋ ਲਾਉਣਾ ਚਾਹੀਦਾ ਸੀ ਇਹਨੂੰ ਠੀਕ ਆ ਹਾਂਜੀ ਤੇ ਦੁੱਧ ਵੀ 20 ਲੀਟਰ ਦੀ ਆਈ ਏ ਤੇਰੇ ਕੋਲ ਦੁੱਧ 20 ਲੀਟਰ ਦੀ ਆਈ ਏ ਜੀ ਉਹ ਆਪਾਂ ਨੰਬਰ ਦੇ ਦਾਂਗੇ ਅਗਲੇ ਨੂੰ ਲੈ ਫਿਰ ਜੇ ਮੈਂ ਤੈਨੂੰ ਗੁੱਸਾ ਨਾ ਕਰੇ ਤੇ ਤੂੰ ਹੁਣ ਨੰਬਰ ਮੰਗਲਾਂ ਦੇ ਦੇਗਾ ਆਪਾਂ ਦੇ ਦੇ ਦਾਂਗੇ ਜੀ ਹੁਣ ਨੰਬਰ ਦੇ ਲੈ ਫਟ ਫਿਰ ਨਾ ਕਿਹੜੇ ਬੰਦੇ ਤੋਂ ਆਈ ਏ ਇਹ ਇਹ ਮਾਂਗੇ RAM ਤੋਂ ਆਈ ਏ ਜੀ ਅੱਛਾ ਹਾਂਜੀ ਲੈ ਦੇਖਦੇ ਆ ਹੁਣ ਇਹ ਦੇ ਲੈ ਵੀ ਮੈਂ ਵੀਡੀਓ ਨਹੀਂ ਬੰਦ ਕਰਦਾ ਮਿੱਤਰਾ ਇਹ ਲੈ ਇੱਧਰ ਨਾ ਪਾਇਆ ਦਾ ਏ ਠੀਕ ਆ ਆ ਦੇਖੀ ਮਾਗੇ ਰਾਮ ਮਾਗੇ ਰਾਮ ਆ ਨੰਬਰ ਆ ਗਿਆ ਹੈ ਆ ਨੰਬਰ ਆ ਗਿਆ ਜੀ ਲੈ ਆ ਨੰਬਰ ਨੋਟ ਕਰ ਲਓ ਮਿੱਤਰੋ ਜਿੱਥੋਂ ਆਈ ਹੋਈ ਇਹੇ ਮੱਝ ਤੇਰੇ ਕੋਲੇ 20 ਲੀਟਰ ਤੇ ਆਈ ਹੈ ਆਪਣੇ ਕੋਲੇ 20 ਲੀਟਰ ਤੇ ਆਈ ਹੈ ਜੀ ਤੇ ਭਲਾ ਕਰ ਦੇ ਅਗਲੇ ਤੇ ਭਲਾ ਕਰ ਦੇ 20 ਕਰ ਦੇ 20 ਕਰ ਦੇ 22 ਕਰ ਦੇ ਜੀ ਟਾਹੇ ਰਹਿ ਜੇ 18 ਜੀ ਆਪਾਂ ਅੱਜ 15 ਤੇ ਦੇਣੀ ਆ ਆਪਾਂ ਹੁਣ ਇਹਦਾ ਮੁੱਲ ਜਿਹੜਾ ਕਰੇਗਾ ਤੂੰ ਹਾਂਜੀ ਮੁੱਲ ਇਹਦਾ 16 ਲੀਟਰ ਵਾਲਾ ਹੋਊਗਾ ਕਿ 20 ਲੀਟਰ ਵਾਲਾ ਮੁੱਲ ਇਹਦਾ 16 ਵਾਲੀ ਹੋਊਗਾ ਜੀ ਅੱਛਾ ਹਾਂ ਕਾਰਨ ਇਹ ਹੈ ਜੀ ਆਪਾਂ ਜਾਣਾ ਮੇਲੇ ਆਪਣੇ ਘਰੇ ਸਾਹਮਣੀ ਹੋਣੀ ਜੀ ਦੀ ਠੀਕ ਹੈ ਹਾਂ ਚਲੋ ਚੰਗੀ ਗੱਲ ਆ ਤੋੜ ਕੇ ਦਿਖਾਏਗਾ ਫਿਰ ਹਾਂ ਵਿਖਾ ਦੇ ਦਿੰਦੇ ਥਣਾ ਥਣਾ ਦੀ ਜਮਾ ਥਣਾ ਥਣਾ ਹੀ ਜਮਾ ਮਹਾ ਚੋਣਦਾ ਇਹੋ ਜਿਹੀ ਗੱਲਾਂ ਮੱਧ ਮਿੱਤਰਾ ਮੈਨੂੰ ਐ ਲੱਗਦਾ ਤੇਰੇ ਕੋਲੇ ਆ ਕੇ ਥੋੜੀ ਜਿਹੀ ਨਾ ਫਿੱਕੀ ਪੈ ਗਈ ਹੁੰਦੀ ਹੈ ਮੈਨੇ ਜੀ ਨਹੀਂ ਨਾ ਤਰੇ ਜੀ ਪੂਰਾ ਸਹੀ ਗੱਲ ਆ ਦਾਣਾ ਦੂਣਾ ਹੋਣ ਲੱਗੀ ਏ ਸ਼ਕਣ ਜੀ ਹਜੇ ਲੈ ਇੱਧਰ ਬਾਹਰ ਲੈ ਚੱਲ ਕਰ ਬਾਹਰ ਲੈ ਵੀ ਮਿੱਤਰੋ ਆਹ ਦੇਖ ਲੋ ਹੁਣ ਜਿਹੜੀ ਆਹ ਝੋਟੀ ਆ ਗਈ ਤੀਜਾ ਸੂਆਗਾ ਝੋਟੀ ਦਾ ਤੇ ਥਣਲੇਵਾ ਦੇਖ ਲੋ ਕਰਨ ਵਾਲੀ ਦੇ ਨਾ ਬੜਾ ਸੋਹਾਂ ਥਣਲੇਵਾ ਝੋਟੀ ਦਾ ਯਾਰ ਨਾ ਜੇ ਗੱਲ ਕਰੀਏ ਕੱਲਾ ਕੱਲਾ ਥਣ ਲੱਗਿਆ ਬਾਕੀ ਜਿੱਦਣ ਜੀ ਲਾਗੀ ਨਾ ਜੀ ਉੱਤੇ ਤਾਂ ਇਹ ਲੈਵਾ ਹੀ ਦਿਸੂ ਕੱਲਾ ਇਹ ਨਹੀਂ ਦੀਂਦੀ ਅੱਛਾ ਹਾਂ ਜੀ 来 ਵੀ ਮਿੱਤਰੋ ਆਹ ਦੇਖ ਲਓ ਬਾਈ ਲੱਭਾ ਕਹਿੰਦਾ ਆਪਣੇ ਕੋਲ ਤਾਂ ਇਹ 20 ਲੀਟਰ ਦੇ ਉਦੋਂ ਤੇ ਆਈ ਹੋਈ ਹੈਗੀ ਤੇ ਜਿਹੜੇ ਬੰਦੇ ਤੋਂ ਆਈ ਉਹਦਾ ਆਪਾਂ ਨੰਬਰ ਵੀ ਵਿੱਚ ਦੇਤਾ ਮਿੱਤਰੋ ਤੇ ਹੁਣ ਨਾ ਇਹਦੇ ਥਣ ਲੈਵੇ ਦੀ ਕੁਆਲਟੀ ਜਿਹੜੀ ਹੈਗੀ ਉਹ ਆਪਾਂ ਨੇੜੇ ਕੈਮਰਾ ਲਾ ਕੇ ਤੁਹਾਨੂੰ ਦਿਖਾ ਦਨੇ ਹੈਗੇ ਇਹ ਛਾ ਕਾਲਾ ਰੰਗ ਆ ਮਿੱਤਰੋ ਬਰੀਕੀਆਂ ਜਿਹੜੀਆਂ ਹੈਗੀਆਂ ਛੋਟੀ ਦੇ ਵਿੱਚ ਇਹ ਦੇਖ ਲਓ ਤੇ ਪੂਛ ਜਿਹੜੀ ਹੈਗੀ ਮਿੱਤਰੋ ਇਹ ਆਏ ਨਾ ਸਮਝੋ ਵੀ ਲੰਡੀ ਆ ਇੰਨੇ ਪਹਿਲੇ ਹੀ ਤੋਂ ਰੂ ਵੀ ਇੰਨੀ ਆ ਇਹਦੀ ਜਨਮ ਤੋਂ ਹੀ ਇੰਨੀ ਆਈ ਪੂਛੇ ਠੀਕ ਆ ਹਾਂਜੀ ਲਿਆ ਕਰਾਂ ਇੱਧਰ ਲਿਆ ਇਹ ਆ ਦੇਖ ਲੋ ਬੱਚੇ ਤੇ ਜਾਊਗੀ ਲੈ ਵੀ ਆ ਦੇਖ ਲੋ ਕਰਮ ਵਾਲੀ ਨੇ ਜਿਹੜਾ ਲੇਵਾ ਤਿਆਰ ਕੀਤਾ ਹੋਇਆ ਹੈ ਨਾ ਹੁਣ ਦੁੱਧ 15 16 ਲੀਟਰ 20 ਲੀਟਰ ਦੀ ਮਤਲਬ ਓਟ ਤੇ ਆਈ ਹੋਈ ਹੈ ਇਹ ਲੈ ਚੱਲ ਲੈ ਚੱਲ ਹੁਣ ਇਧਰੋਂ ਧੁੱਪ ਤਾਂ ਪੈਂਦੀ ਹੋਊ ਮਿੱਤਰੋ ਕੱਦ ਦੀ ਜੇ ਗੱਲ ਕਰਨ ਲੱਗੇ ਬਾਲਾ ਵੱਡਾ ਕੱਦ ਕੱਟ ਨਹੀਂ ਹੈਗਾ ਮੀਡੀਅਮ ਚ ਆ ਗਈ ਕੱਦੀ ਹਾਂ ਦਰਮਿਆਨੇ ਪਸ਼ੂ ਦੁੱਧ ਕੱਢਦੇ ਹੀ ਕਦੇ ਵਾਸਤੇ ਬਾਹਲਾ ਵੱਡਾ ਪਸ਼ੂ ਦੁੱਧ ਦੇ। ਹੁਣ ਲੇਵੇ ਤੇ ਚੈੱਕ ਕਰ ਲਓ ਮਿੱਤਰੋ ਤੁਸੀਂ ਹੈਨਾ। ਅਇਆ ਰੇਟ ਦੀ ਜੇ ਗੱਲ ਕਰਗੇ ਰੇਟ ਬਈ ਫੋਨ ਤੇ ਰਹੁ ਰਹਉਣ ਦੀ ਪੇਦਾ। ਅੱਛਾ ਫੋਨ ਤੇ ਕਰ ਲੀਂਗਾ। ਉਹ ਕਾਰਨ ਨਹੀਂ ਹੁੰਦਾ ਵੀ ਯਾਰ ਜਿਨੇ ਕਦੇ ਬੱਕਰੀ ਨਹੀਂ ਕਰੇ ਰੱਖੀ ਹੁੰਦੀ ਉਹ ਵੀ ਕਹੀ ਜਾਂਦਾ ਇਹ 70000 ਦੀ ਇਹ ਲੱਖ ਦੀ ਹੈਨਾ। ਠੀਕ ਹੈ। ਵੀ ਫਿਰ ਆਪਦਾ ਜਦੋਂ ਪਸ਼ੂ ਚੰਗਾ ਹੁੰਦਾ ਜੇ ਫਿਰ ਗੁੱਸਾ ਹੁੰਦਾ ਹੀ ਆਪ ਨੂੰ। ਠੀਕ ਆ ਹੈਨਾ? ਸਮਝ ਗਏ। ਵੀ ਰੇਟ ਰਹੁ ਜਾਈ ਜੀ ਇਹਦਾ ਕੋਈ ਆਏ ਨਹੀਂ ਵੀ ਨਜਾਇਜ਼ ਰੇਟ ਰਹੁਗਾ ਜੀ ਹੈਨਾ। ਠੀਕ ਆ। ਹਾਂਜੀ। ਵੀ ਦੂੜ ਤੋਂ ਪਾਰ ਦੂੜ ਤੋਂ ਥੱਲੇ ਬਸ ਹਾਂ ਜੀ ਦੋ ਦੂੜ ਤੋਂ ਪਾਰ ਵਾਲੀ ਫੋਨ ਲਾਵੇ ਆਪਾਂ ਨੂੰ ਥੱਲੇ ਵਾਲਾ ਲਾਵੇ ਨਾ ਜੀ ਠੀਕ ਹੈ ਹਾਂ ਚਲੋ ਚੰਗੀ ਗੱਲ ਹੈ ਹਾਂ ਜੀ ਤੇ ਨੰਬਰ ਬੋਲੀ ਬਾਈ ਨੰਬਰ ਆਪਣਾ ਜੀ ਇੱਕ ਮਿੰਟ ਜੀ ਨੰਬਰ ਅਜ ਨਵਾਂ ਦੇਵਾਂਗੀ ਨਹੀਂ ਨਹੀਂ ਨੰਬਰ ਤੂੰ ਕੋਈ ਗੱਲ ਨਹੀਂ ਆਉਣ ਦੇ ਤੇਰੇ ਜਾਂ ਦੋਨੇ ਆਉਣਗੇ ਜੀ ਨੰਬਰ ਹੈ ਹੈ ਦੋਨੇ ਨੰਬਰ ਦੇ ਦਾਂਗੇ ਜੀ ਆਪਣਾ ਨੰਬਰ ਹੈਗਾ 6282145038 ਠੀਕ ਹੈ ਦੂਸਰਾ ਨੰਬਰ ਹੈਗਾ ਜੀ 93171 ਜੀ ਹੈ 28197 ਜੀ ਠੀਕ ਹੈ ਹਾਂਜੀ ਚਲੋ 2 ਨੰਬਰ ਹੋ ਗਏ 2 ਨੰਬਰ ਹੋ ਗਏ ਚਲੋ ਲੋ ਵੀ ਮਿੱਤਰੋ ਜਿਹੜੇ ਭਰਾ ਦੇ ਕਿਸੇ ਦੇ ਫਿੱਟ ਆਉਂਦੀ ਆ ਹਨਾ ਇੱਥੇ ਆ ਜਾਓ ਇੱਥੇ ਆ ਕੇ ਤਸੱਲੀ ਕਰ ਸਕਦੇ ਹੋ ਹਾਂਜੀ ਤਸੱਲੀ ਕਰਕੇ ਆ ਜੀ ਮੇਰੀ ਤਾਂ ਇੱਕੋ ਹੀ ਬੇਨਤੀ ਹੁੰਦੀ ਆ ਚਾਰ ਡੰਗ ਦੀ ਚਵਾਈ ਕਰ ਲਿਓ ਮਿੱਤਰੋ ਪਣਾ ਤੇ ਚਵਾਈ ਕਰਕੇ ਜਿਹੜਾ ਹੈਗਾ ਪਸੂ ਤੁਹਾਰਾਵਣ ਦੀ ਪੱਜ ਤੱਕ ਮਾਨ ਨਹੀਂ ਕਰਦੀ ਆਪਣੀ ਹਜੇ ਤੱਕ ਇੱਕ ਮੈਂ ਗਲਤ ਨਿਕਲੀ ਆ ਜੀ ਹਾਂ ਜਿੰਨੀਆਂ ਮਈਆਂ ਆਪਾਂ ਵੇਚੀਆਂ ਨੇ ਅੱਛਾ ਬਾਕੀ ਨਹੀਂ ਜ਼ਿਆਦਾਤਰ ਆਪਣੀਆਂ ਗਆਂ ਵੀ ਆਨਲਾਈਨ ਤਾਂ ਖਰੀਆਂ ਹੀ ਨਿਕਲੀਆਂ ਵਾਹੇ ਫਿਰ ਮੈਨੂੰ ਐਂ ਦੱਸ ਦੇ ਫਿਰ ਗਲਤ ਕਿਹੜੀ ਨਿਕਲੀ ਆ ਗਲਤ ਇੱਕ ਮੈਂ ਆਪਾਂ ਖੁੱਲੀ ਛੱਡ ਕੇ ਵੀਡੀਓ ਬਣਾਈ ਸੀਗੀ ਅੱਛਾ ਉਹ ਮੈਂ ਨੇ ਜਾ ਕੇ ਦੁੱਧ ਨਹੀਂ ਕਰਿਆ ਪੂਰਾ ਜੀ ਕਰਿਆ ਨਹੀਂ ਹਾਂਜੀ ਠੀਕ ਹੈ ਹਾਂ ਉਹ ਮੈਨਾਂ ਆਪਾਂ ਨੂੰ ਵੀ ਦੁੱਖ ਆ ਜੀ ਇਸ ਚੀਜ਼ ਦਾ ਵੀ ਚਲੋ ਆਪਣਾ ਪਸੂ ਮਾੜਾ ਨਿਕਲਿਆ ਜਾ ਕੇ ਹਨਾ ਠੀਕ ਹੈ ਹਾਂ ਫਿਰ ਉਹ ਬੰਦਾ ਗਾਹਾਂ ਫਿਰ ਕਿਵੇਂ ਹੋਈ ਉਹਦੇ ਨਾਲ ਗੱਲਬਾਤ ਕੁਝ ਲਾਂਭਾ ਨਹੀਂ ਦਿੱਤਾ ਉਹਨੇ ਨਹੀਂ ਉਹ ਬਾਈ ਨੇ ਆਪਾਂ ਨੂੰ ਲਾਂਭਾ ਨਹੀਂ ਦਿੱਤਾ ਜੀ ਉਹਦੇ ਵੀ ਦਰਿਆ ਦੇ ਲਈ ਬੰਦੇ ਦਾ ਦੇਖੋ ਹਨਾ ਠੀਕ ਹੈ ਹਾਂ ਉਹਨੇ ਵੀ ਉਂ ਬਾਈ ਨੇ ਆਪਾਂ ਨੂੰ ਫੋਨ ਜ਼ਰੂਰ ਕਰਿਆ ਸੀ ਵੀ ਦੁੱਧ ਨਹੀਂ ਕਰਿਆ ਪਰ ਉਹਨੇ ਇਹ ਨਹੀਂ ਕਿਹਾ ਵੀ ਯਾਰ ਕੋਈ ਤੈਨੂੰ ਲਾਂਭਾ ਦਿੰਨੇ ਜਾਂ ਤੂੰ ਸਾਡੇ ਨਾਲ ਠੱਗੀ ਵਗੈਰਾ ਕਰ ਲਈ ਉਹ ਕਹਿੰਦਾ ਵੀ ਜਦੋਂ ਆਪਾਂ ਵੀ ਖਰੀਦੀ ਸੀ ਦੇਖੋ ਆਪਾਂ ਨੂੰ ਸੱਚ ਦੱਸਿਆ ਜੀ ਆਪਾਂ ਅਗਲੇ ਬੰਦੇ ਦਾ ਨੰਬਰ ਵੀ ਦਿੱਤਾ ਸੀ ਆਪਰ ਨੂੰ ਕਿਹਾ ਇਹ ਝੋਟੀ ਬਾਸ ਆ ਜੀ ਆਪਣੀ ਹਾਂ ਤੇ ਉਹ ਨਹੀਂ ਉਹਨੇ ਬਾਸ ਨਹੀਂ ਕਰੀ ਜੀ ਬਾਸ ਨਹੀਂ ਕਰੀ ਹਾਂਜੀ ਠੀਕ ਆ ਲੈ ਵੀ ਮਿੱਤਰੋ ਇਹ ਦੇਖ ਲੋ ਉਹ ਕਿੱਥੋਂ ਦਾ ਸੀ ਬੰਦਾ ਉਧਰ ਆਪਣੇ ਸੰਗਰੂਰ ਸਾਈਡ ਦਾ ਸੀ ਜੀ ਸੰਗਰੂਰ ਸਾਈਡ ਦਾ ਹਾਂਜੀ ਲੈ ਵੀ ਸੰਗਰੂਰ ਵਾਲੇ ਜੇ ਤੂੰ ਵੀਡੀਓ ਦੇਖਦਾ ਮਿੱਤਰ ਠੀਕ ਆ ਤੇ ਹੁਣ ਵੀ ਜੇ ਗੱਲ ਕਰਕੇ ਤੇਰੇ ਨਾਲ ਖੜਾ ਭਾਈ ਮੈਂ ਕਹਿਣਾਗਾ ਵੀ ਜੇ ਕੋਈ ਤੈਨੂੰ ਘਾਟਾ ਵਾਦਾ ਤੂੰ ਪੈਸਿਆਂ ਦਾ ਜੀ ਮਤਲਬ ਉਦੋਂ ਆਖਿਆ ਸੀਗਾ ਤਾਂ ਹਾਂਜੀ ਮੜਵਾਇ ਨਹੀਂ ਉਹਨੇ ਉਹਨੇ ਮੜਵਾਇ ਨਹੀਂ ਪੱਕੀ ਗੱਲ ਆ ਹਾਂਜੀ ਮੈਂ ਵੀ ਨਹੀਂ ਮੋੜੀ ਜੀ ਉਹਨੇ ਅਛਾ ਹਾਂ ਮੈਂ ਵੀ ਨਹੀਂ ਮੋੜੀ ਹਾਂਜੀ ਚਲੋ ਬਾਕੀ ਉਹਨੇ ਬਾਈ ਨੇ ਇੱਕ ਗੱਲ ਹੀ ਕਹਿ ਦੀ ਨਾ ਕਹਿੰਦਾ ਤੇਰਾ ਕਸੂਰ ਨਹੀਂ ਤੂੰ ਤਾਂ ਲਈ ਆਗਾ ਹਾਂ ਤੂੰ ਸਿੱਧੀ ਠੀਕ ਹੈ ਹਾਂ ਨਹੀਂ ਸਹੀ ਗੱਲ ਹਾਂਜੀ ਹਾਂ ਬਾਕੀ ਜਿਹੜੀ ਘਰ ਜੰਮ ਹੋਵੇ ਉਹਦਾ ਫਰਕ ਉਹਦਾ ਫਰਕ ਹੁੰਦਾ ਹੀ ਹੁਣ ਜੇ ਆਪਣੇ ਘਰੇ ਆ ਜਨਮਰਾਪਾ ਜਾ ਕਿਵੇਂ ਕਹਿ ਕੇ ਦੇਲ ਕੇ ਜੀ ਹਨਾ ਠੀਕ ਹੈ ਉਹ ਫਿਰ ਗਲਤ ਗੱਲ ਹੁੰਦੀ ਨਹੀਂ ਸਹੀ ਗੱਲ ਹੈ ਮੈਂ ਵੀ ਸੰਗਰੂਰ ਵਾਲਿਆ ਜਿਹੜਾ ਤੇਰਾ ਦਿਲ ਦਰਿਆ ਬੰਦਾ ਹੈ ਤੂੰ ਹਨਾ ਤੇਰੇ ਵਾਸਤੇ ਵੀ ਭਾਈ ਛਾਵਾ ਛਿਆਲੀ ਗੱਲ ਹੀ ਆ ਠੀਕ ਹੈ ਬਾਕੀ ਯਾਰ ਬਾਕੀ ਚਲੋ ਐ ਹੁੰਦਾ ਬੰਦੇ ਕੋਲੇ ਜਿਹੜਾ ਆਪਾਂ ਹੁਣ ਵੀਰੇ ਮੈਂ ਪਿਛੇ ਭੇਜੀ ਸੀ ਉਹ ਮੈਂ ਆਪ 18 ਕਿਲੋ ਦੀ ਵੀਡੀਓ ਬਣਾਈ ਹੈ ਵੀਡੀਓ ਕੱਢ ਕੇ ਕੋਈ ਦੇਖ ਲੇ 19 ਕਿਲੋ ਦੁੱਧ ਤੇ ਹੀ ਜਾਂਦੀ ਐਸ ਟਾਈਮ ਡੇਰੀ ਚ ਉਹ ਵੀ ਠੀਕ ਐ ਹਾਂ ਮਈਆ ਦੀ ਡੇਰੀ ਆ ਬੰਦੇ ਦੀ ਲੁਧਿਆਣੇ ਕੋਲੇ ਹਾਂ ਤੇ ਉੱਥੇ ਆ ਇਸ ਟਾਈਮ 19 ਕਿਲੋ ਦੁੱਧ ਇਹਨੇ ਕੱਲ ਹੀ ਫੋਨ ਆਇਆ ਸੀ ਉਸ ਬੰਦੇ ਦਾ ਆਪਣੇ ਕੋਲੇ ਠੀਕ ਆ ਹਾਂਜੀ ਚਲੋ ਲੋ ਵੀ ਜਿਹੜੇ ਦੇ ਭਰਾ ਦੇ ਆ ਫਿੱਟ ਆ ਗਈ ਤਾਂ ਤੁਸੀਂ ਨਾ ਕੀ ਕਰਨਾ ਇੱਥੇ ਆਜੋ ਤਸੱਲੀ ਕਰ ਲਿਓ ਤਸੱਲੀ ਕਰਕੇ ਜਿਹੜੀ ਹੈਗੇ ਤੁਸੀਂ ਇਹਦਾ ਤੋਹਫਾ ਹੀ ਹੈ ਜਿਹੜਾ ਲੈ ਜੂਗਾ ਯਾਦ ਰੱਖੂਗਾ ਇਹ ਗੱਲ ਕਰੇਗਾ ਦਿਲ ਤਰਹਾਉਣਾ ਪੂਗਾ ਜੀ ਕਿਉਂ ਕਰਦੀ ਜੰਮੀ ਸੀ ਸਾਂਭ ਵਾਲੀ ਸੀ ਬੰਦੇ ਦੀ ਠੀਕ ਆ ਹ ਹੁਣ ਤਾਂ ਜੇ ਗੱਲ ਕਰਕੇ ਤਿੰਨ ਨੰਬਰ ਆ ਗਏ ਤੁਸੀਂ ਤੇ ਤਿੰਨਾਂ ਦੇ ਸੰਪਰਕ ਕਰ ਲਿਓ ਹਾਂਜੀ ਠੀਕ ਆ ਬਈ